ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਨ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਨ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਨ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਨ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ, ਕੁੱਲ ਲਕਾਈ ਦੇ ਗਿਆਨਦਾਤਾ, ਮੁਕਤੀਦਾਤਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਮੁਬਾਰਕ ਬਾਣੀ ਦੇ ਵਿਚਾਰ ਸਰਵਣ ਕਰ ਰਹੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋਂ, ਵਡਭਾਗੇ ਹਾਂ। ਅੱਜ ਦਾ ਮੁੱਖ ਵਾਕ ਸੋਰਠ ਰਾਗ, ਉਚਾਰਨ ਕਰਤਾ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਛੇ ਸੌ ਉੱਨੀ ਤੇ ਮੁੱਖ ਵਾਕ ਸੁਭਾਇਮਾਨ ਹੈ। ਪਾਤਸ਼ਾਹ ਜੀ ਰਹਾਉ ਵਾਲੇ ਬੰਦ ਦੇ ਅੰਦਰ ਕਿਰਪਾ ਕਰਦੇ ਨੇ, ਸਾਚਾ ਸਾਹਿਬ ਸਦ ਮਿਹਰਬਾਨ। ਕਹਿੰਦੇ ਪਰਮਾਤਮਾ ਜਿਹੜਾ ਸੱਚਾ ਹੈ, ਸਦੀਵੀ ਰਹਿਣ ਵਾਲਾ ਹੈ, ਉਹ ਸਦਾ ਹੀ ਮਿਹਰਬਾਨ ਹੈ। ਉਹ ਕਦੀ ਕਿਸੇ ਨਾਲ ਈਰਖਾ ਨਹੀਂ ਕਰਦਾ। ਈਰਖਾ ਕਿਉਂ ਨਹੀਂ ਕਰਦਾ? ਕਿਉਂਕਿ ਉਹ ਨਿਰਭਉ ਹੈ। ਜਿਹੜਾ ਨਿਰਭਉ ਹੋ ਜਾਂਦਾ ਹੈ ਨਾ, ਉਹਦੀ ਈਰਖਾ ਨਹੀਂ ਹੁੰਦੀ, ਉਹਦਾ ਕਿਸੇ ਨਾਲ ਵੈਰ ਨਹੀਂ ਹੁੰਦਾ। ਜਦੋਂ ਨਿਰਭਉ ਹੋ ਗਏ ਫਿਰ ਵੈਰ ਤੋਂ ਰਹਿਤ ਹੋ ਜਾਂਗੇ। ਇਸੇ ਕਰਕੇ ਮੂਲ ਮੰਤਰ ਜੀ ਪਾਤਸ਼ਾਹ ਜੀ ਨੇ ਨਿਰਭਉ ਪਹਿਲਾਂ ਤੇ ਨਿਰਵੈਰ ਫਿਰ ਲਿਖਿਆ।
ਭਈ ਜਦੋਂ ਨਿਰਭਉ ਹੋ ਗਏ ਫਿਰ ਵੈਰ ਰਹਿਤ ਹੋ ਗਏ, ਤੇ ਜਿਹੜਾ ਵੈਰ ਰਹਿਤ ਹੋ ਗਿਆ ਉਹ ਅਕਾਲ ਪੁਰਖ ਦੇ ਨਾਲ ਜੁੜ ਗਿਆ। ਤੇ ਅਕਾਲ ਪੁਰਖ ਵਾਹਿਗੁਰੂ ਦੀ ਵੀ ਬਖਸ਼ਿਸ਼ ਇਹੀ ਹੈ ਕਿ ਉਹਦਾ ਕਿਸੇ ਨਾਲ ਵੈਰ ਹੀ ਨਹੀਂ। ਉਹ ਵੱਖਰੀ ਗੱਲ ਹੈ ਕਿ ਜਦੋਂ ਕਿਸੇ ਦਾ ਨੁਕਸਾਨ ਹੁੰਦਾ ਅਸੀਂ ਕਹਿੰਦੇ ਰੱਬ ਨੇ ਕਰਤਾ, ਫਾਇਦਾ ਹੋਇਆ ਅਸੀਂ ਕਹਿੰਦੇ ਅਸੀਂ ਕੀਤਾ। ਪਾਤਸ਼ਾਹ ਕਹਿੰਦੇ ਨਹੀਂ, ਸਾਚਾ ਸਾਹਿਬ ਸਦ ਮਿਹਰਬਾਨ, ਪਰਮਾਤਮਾ ਸੱਚਾ ਹੈ, ਸਦੀਵੀ ਰਹਿਣ ਵਾਲਾ ਹੈ, ਉਹ ਸਦਾ ਹੀ ਮਿਹਰਬਾਨ ਹੈ। ਬੰਦ ਪਾਇਆ ਮੇਰਾ ਸਤਿਗੁਰ ਪੂਰੇ। ਬੰਦ ਦਾ ਅਰਥ ਹੈ ਰੋਕ ਲਾ ਦੇਣੀ, ਬੰਨ ਲਾ ਦੇਣਾ। ਕਿੰਨਾਂ ਨੂੰ? ਜਿਹੜੇ ਵਿਕਾਰ, ਵਿਸ਼ੇ ਵਿਕਾਰ ਮੈਨੂੰ ਤੰਗ ਕਰਦੇ ਨੇ, ਜਿਹੜੀਆਂ ਬੁਰਾਈਆਂ ਮੈਨੂੰ ਪਰੇਸ਼ਾਨ ਕਰਦੀਆਂ ਨੇ, ਜੋ ਮੇਰੇ ਮਨ ਨੂੰ ਕੁਰਾਹੇ ਪਾਉਂਦੀਆਂ ਨੇ। ਮਨ ਕੁਰਾਹੇ ਕਿਉਂ ਪੈ ਗਿਆ? ਮਨ ਰੇ ਏਕ ਨਾ ਚੇਤਸ ਮੂੜ ਮਨਾ। ਪਾਤਸ਼ਾਹ ਕਹਿੰਦੇ ਹੇ ਮੇਰਿਆ ਮਨਾ, ਹੇ ਮੂਰਖ ਮਨਾ, ਤੂੰ ਇੱਕ ਨੂੰ ਨਹੀਂ ਯਾਦ ਕਰਦਾ। ਇੱਕ ਨੂੰ ਭੁਲਾਉਣ ਕਰਕੇ ਕੀ ਨੁਕਸਾਨ ਹੋਇਆ? ਹਰ ਬਿਸਰਤ ਤੇਰੇ ਗੁਣ ਗਲਿਆ। ਕਹਿੰਦੇ ਹਰੀ ਨੂੰ ਵਿਸਾਰ ਦਿੱਤਾ ਤੇ ਹਰੀ ਗੁਣਾਂ ਦਾ ਖਜ਼ਾਨਾ ਸੀ, ਤੂੰ ਹਰੀ ਨੂੰ ਵਿਸਾਰ ਦਿੱਤਾ ਤੇ ਤੇਰੇ ਗੁਣ ਗਲਣੇ ਸ਼ੁਰੂ ਹੋ ਗਏ। ਗੁਣ ਗਲੇ, ਤੇਰੀ ਜ਼ਿੰਦਗੀ ਦੁੱਖ, ਵਿਕਾਰ, ਵਿਸ਼ੇ, ਭਰਮ, ਪਖੰਡ, ਕਰਮਕਾਂਡ ਇਹ ਸਾਰੇ ਹੀ ਆ ਗਏ ਤੇ ਇਹਨਾਂ ਨੇ ਤੈਨੂੰ ਹੁਣ ਦੁਖੀ ਕਰਨਾ ਸ਼ੁਰੂ ਕਰਤਾ। ਤੇਰੇ ਆਪਣੇ ਕੰਮਾਂ ਨੇ ਹੀ ਤੈਨੂੰ ਦੁਖੀ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਕਰਮੀ ਕਰਮੀ ਹੋਏ ਵਿਚਾਰ, ਸੱਚਾ ਸਾਹਿਬ ਸੱਚਾ ਦਰਬਾਰ। ਉਹ ਆਪ ਵੀ ਸੱਚਾ ਹੈ, ਸਾਚਾ ਸਾਹਿਬ ਸਾਚਾ ਦਰਬਾਰ। ਉਹਨੇ ਤੇਰੇ ਕਰਮਾਂ ਤੇ ਵਿਚਾਰ ਕਰਨੀ ਹੈ। ਜੇ ਤੇਰੇ ਕਰਮ ਚੰਗੇ ਨੇ ਫਿਰ ਤੂੰ ਚੰਗਾ ਹੋ ਜਾਏਗਾ, ਜੇ ਕਰਮ ਮਾੜੇ ਨੇ ਤੇ ਮਾੜਾ ਹੋ ਜਾਏਗਾ। ਤੇ ਮਾੜਾ ਕਦੋਂ ਹੋਣਾ? ਜਦੋਂ ਹਰੀ ਨੂੰ ਵਿਸਾਰ ਦਿੱਤਾ, ਤੇਰੇ ਗੁਣ ਗਲ ਜਾਣੇ ਨੇ, ਖਤਮ ਹੋ ਜਾਣੇ ਨੇ। ਤੇ ਸਾਹਿਬ ਜੀ ਕਹਿੰਦੇ ਨੇ ਬੰਦ ਪਾਇਆ ਮੇਰਾ ਸਤਿਗੁਰ ਪੂਰੇ, ਮੇਰੇ ਪੂਰੇ ਸਤਿਗੁਰੂ ਨੇ ਬੰਨ ਲਾ ਦਿੱਤਾ। ਕਿਵੇਂ? ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਪਾਤਸ਼ਾਹ ਕਹਿੰਦੇ ਪਰਮੇਸ਼ਰ ਨੇ ਬੰਨ ਲਾ ਦਿੱਤਾ। ਜਿਵੇਂ ਆਪਾਂ ਦੇਖਦੇ ਨੇ ਜਿਹੜੇ ਦਰਿਆਵਾਂ ਦੇ ਕਿਨਾਰੇ ਰਹਿੰਦੇ ਨੇ ਲੋਕ, ਜਦੋਂ ਪਾਣੀ ਦਾ ਚੜ੍ਹਾਅ ਹੁੰਦਾ ਏ ਉਹ ਆਪਣੇ ਵਾਲੇ ਪਾਸੇ ਬੰਨ ਲਾ ਦਿੰਦੇ ਨੇ, ਵੱਡੇ ਵੱਡੇ ਬੰਨ, ਜਿਹਦੇ ਨਾਲ ਪਾਣੀ ਕੰਟਰੋਲ 'ਚ ਰਹਿੰਦਾ ਏ। ਤੇ ਜੇ ਬੰਨ ਟੁੱਟ ਜੇ ਫਿਰ ਪੈਲੀਆਂ ਨੂੰ ਖਤਮ ਕਰ ਦਿੰਦਾ ਏ, ਘਰ ਰੋੜ੍ਹ ਦਿੰਦਾ ਏ। ਤੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਭਈ ਮੇਰੇ ਪਰਮਾਤਮਾ ਨੇ, ਪਰਮੇਸ਼ਰ ਨੇ ਮੇਰੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਰੁਕਾਵਟਾਂ ਦੇ ਅੱਗੇ ਬੰਨ ਲਾ ਦਿੱਤਾ, ਵਿਸ਼ੇ ਵਿਕਾਰਾਂ ਦੇ ਅੱਗੇ ਬੰਨ ਲਾ ਦਿੱਤਾ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਜਿਹੜੇ ਮੇਰੇ ਅੰਦਰ ਦੁੱਖ ਤੇ ਰੋਗ, ਦੁੱਖ ਹੁੰਦੇ ਆ ਥੋੜ੍ਹਾ ਚਿਰ ਵਾਸਤੇ, ਰੋਗ ਹੁੰਦਾ ਜਿਹੜਾ ਸਦੀਵੀ ਬਣ ਗਿਆ।
ਰੋਗ ਸਦੀਵੀ ਹੋ ਜਾਂਦਾ। ਕਹਿੰਦੇ ਮੇਰੇ ਪਰਮਾਤਮਾ ਨੇ ਕਿਰਪਾ ਕਰਕੇ ਮੇਰੇ ਅੰਦਰੋਂ ਉਹ ਜਿਹੜੇ ਦੁੱਖਾਂ ਦਾ, ਰੋਗਾਂ ਦਾ ਡੇਰਾ ਸੀ, ਘਰ ਬਣਿਆ ਹੋਇਆ ਸੀ, ਉਹਨਾਂ ਨੇ ਉਹ ਮੇਰੇ ਅੰਦਰੋਂ ਕੱਢ ਦਿੱਤਾ ਤੇ ਮੇਰਾ ਜ਼ਿੰਦਗੀ ਜਿਹੜੀ ਜਿਉਣ ਦਾ ਤਰੀਕਾ ਉਹ ਥੋੜ੍ਹਾ ਸੁਖਾਲਾ ਹੋ ਗਿਆ। ਹੁਣ ਅੰਦਰ ਖੁਸ਼ੀ ਹੋ ਗਈ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਕਹਿੰਦੇ ਹੁਣ ਅੰਦਰੋਂ ਗਿਆਨ ਇੰਦਰੇ ਜਿਹੜੇ ਖੁਸ਼ੀ ਮਨਾ ਰਹੇ ਨੇ, ਚੜ੍ਹਦੀ ਕਲਾ ਦੇ ਵਿੱਚ ਨੇ, ਆਨੰਦ ਦੇ ਵਿੱਚ ਗਾ ਰਹੇ ਨੇ। ਉਹਨਾਂ ਨੂੰ ਹੁਣ ਐਂ ਲੱਗਦਾ ਵੀ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਉਦੋਂ ਜਦੋਂ ਆਨੰਦ ਹੋਇਆ, ਜਦੋਂ ਆਨੰਦ ਨਹੀਂ ਹੈ ਨਾ ਅੰਦਰ, ਫਿਰ ਤੇਰਾ ਕੀਆ ਮਿੱਠਾ ਕਿੱਥੇ ਲੱਗਦਾ? ਫਿਰ ਤਾਂ ਲਾਂਭੇ ਦੇਈ ਜਾਂਦੇ ਰੱਬ ਨੂੰ ਸਾਰੀ ਉਮਰ, ਰੱਬਾ ਤੂੰ ਆਹ ਨਹੀਂ ਦਿੱਤਾ, ਆਹ ਨਹੀਂ ਦਿੱਤਾ, ਜਿਹੜਾ ਦਿੱਤਾ ਉਹਦਾ ਸ਼ੁਕਰਾਨਾ ਕਰਦੇ ਹੀ ਨਹੀਂ। ਤੇ ਸਾਹਿਬ ਜੀ ਕਿਰਪਾ ਕਰਦੇ ਨੇ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਕਹਿੰਦੇ ਮੇਰੇ ਮਾਲਕ ਨੇ ਬੰਨ ਲਾ ਦਿੱਤਾ ਵਿਸ਼ੇ ਵਿਕਾਰਾਂ ਨੂੰ, ਹੁਣ ਮੇਰਾ ਕਲਿਆਣ ਹੋ ਗਿਆ, ਵਹਿਮਾਂ ਭਰਮਾਂ ਤੋਂ ਬਚ ਗਿਆ। ਤੇ ਸਾਹਿਬ ਜੀ ਹੁਣ ਕਿਰਪਾ ਕਰਦੇ ਨੇ, ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਕਹਿੰਦੇ ਮਾਲਕਾ ਜੇ ਤੂੰ ਸਾਡੇ ਅਵਗੁਣਾਂ ਦੀ ਗਿਣਤੀ ਕਰਨ ਲੱਗ ਪਿਆ, ਫਿਰ ਸਾਡਾ ਪਾਰ ਉਤਾਰਾ ਨਹੀਂ ਹੋਣਾ। ਸਾਡੇ ਤੇ ਅਵਗੁਣ ਹੀ ਬਹੁਤ ਨੇ। ਲੇਖੇ ਕਤੇ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਪਾਤਸ਼ਾਹ ਕਹਿੰਦੇ ਮਾਲਕਾ ਰਜੋਈ ਹੋ, ਜੇ ਤੂੰ ਸਾਡੇ ਅਵਗੁਣਾਂ ਨੂੰ ਗਿਣਨ ਲੱਗ ਪਿਆ ਤਾਂ ਸਾਡਾ ਪਾਰ ਉਤਾਰਾ ਨਹੀਂ ਹੋਣਾ। ਅਸੀਂ ਤਾਂ ਮਿੰਟ ਮਿੰਟ ਤੇ ਭੁੱਲੀ ਜਾਂਦੇ ਹਾਂ, ਅੱਖ ਝਮਕਣ ਜਿੰਨੇ ਸਮੇਂ 'ਚ ਭੁੱਲੀ ਜਾਂਦੇ ਹਾਂ। ਲੇਖੇ ਕਤਹਿ ਨਾ ਸੁੱਟੀਏ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਕਹਿੰਦੇ ਮਾਲਕਾ ਤੂੰ ਤੇ ਬਖਸ਼ਣ ਹਾਰ ਹੈ, ਤੂੰ ਸਾਡੇ ਅਵਗੁਣ ਥੋੜ੍ਹੀ ਦੇਖਦਾ ਹੈ, ਤੂੰ ਤਾਂ ਸਾਡੀ ਭਾਵਨਾ ਦੇਖ ਕੇ ਸਾਡੇ ਤੇ ਤਰਸ ਖਾ ਕੇ ਸਾਡਾ ਜੀਵਨ ਸਵਾਰਦਾ ਹੈ। ਤਾਂ ਹੀ ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਕੋਲੇ ਪ੍ਰੇਮਾ ਕੋਹੜੀ ਆਇਆ ਸੀ, ਜਿਹੜਾ ਅਮੀਰ ਘਰ ਦਾ ਲੜਕਾ ਸੀ, ਵਿਸ਼ੇ ਵਿਕਾਰਾਂ 'ਚ ਪੈ ਕੇ, ਨਸ਼ਿਆਂ 'ਚ ਪੈ ਕੇ ਕੋਹੜ ਦਾ ਮਰੀਜ਼ ਬਣ ਗਿਆ। ਪਿੰਡ ਵਾਲਿਆਂ ਨੇ ਬਾਹਰ ਝੁੱਗੀ ਜਿਹੀ ਬਣਾ ਕੇ ਉੱਥੇ ਬਿਠਾ ਦਿੱਤਾ। ਮੈਂ ਤਾਂ ਕਈ ਵਾਰ ਸੋਚਦਾ ਕਿੰਨੇ ਪਿਆਰੇ ਗੁਰਮੁਖ ਸਿੱਖ ਹੋਣਗੇ ਉਹਨਾਂ ਸਮਿਆਂ 'ਚ, ਜਦੋਂ ਸ਼ਬਦ ਪੜ੍ਹਦੇ ਆ ਰਹੇ ਨੇ ਗੋਇੰਦਵਾਲ ਸਾਹਿਬ ਦੀ ਧਰਤੀ 'ਤੇ ਜਾਣ ਨੂੰ, ਤੇ ਪ੍ਰੇਮੇ ਕੋਹੜੀ ਦੇ ਕੰਨਾਂ ਵਿੱਚ ਆਵਾਜ਼ ਪਈ ਤੇ ਉਹ ਆਪਣੀ ਝੁੱਗੀ 'ਚੋਂ ਬਾਹਰ ਆਪਣੀ ਉਹ ਜਿਹੜੀ ਰੇਹੜੀ 'ਤੇ ਬੈਠਾ ਏ ਉੱਥੋਂ ਨਿਕਲਿਆ, ਹੱਥ ਜੋੜ ਕੇ ਕਹਿੰਦਾ ਕਿੱਥੇ ਚੱਲੇ? ਕਹਿੰਦੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ। ਕਹਿੰਦਾ ਮੈਨੂੰ ਪਾਪੀ ਨੂੰ ਵੀ ਲੈ ਜਾਓ।
ਮੈਨੂੰ ਪਾਪੀ ਨੂੰ ਵੀ ਲੈ ਜਾਓ, ਮੈਂ ਆਪਣੀਆਂ ਅਵਗੁਣਾਂ ਦੀ ਮਾਫੀ ਮੰਗਣੀ ਹੈ। ਕਿੰਨੇ ਚੰਗੇ ਹੋਣਗੇ। ਉਹਨਾਂ ਨੇ ਨਾਲ ਹੀ ਰੇਹੜੀ ਖਿੱਚ ਲਈ ਉਹਦੀ, ਕਹਿੰਦੇ ਚੱਲ। ਗੁਰੂ ਅਮਰਦਾਸ ਜੀ ਦੇ ਕੋਲੇ ਆ ਕੇ ਮਾਫੀ ਮੰਗੀ। ਗੁਰੂ ਅਮਰਦਾਸ ਜੀ ਕਹਿੰਦੇ, ਪ੍ਰੇਮਿਆ, ਜਦੋਂ ਅਵਗੁਣ ਕਰਕੇ ਬੰਦਾ ਪਛਤਾਉਣ ਲੱਗ ਜੇ ਨਾ, ਫਿਰ ਉਹ ਅਵਗੁਣ ਮਾਫ ਹੋ ਜਾਂਦੇ ਨੇ। ਆ ਤੇਰੇ ਸਰੀਰ ਦਾ ਇਲਾਜ ਭਾਈ ਲਾਲੋ ਕਰਨਗੇ। ਵੈਦ ਸਨ ਭਾਈ ਲਾਲੋ ਜੀ। ਇੱਕ ਭਾਈ ਲਾਲੋ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੇ ਹੋਏ, ਦੂਜਾ ਵੈਦ ਭਾਈ ਲਾਲੋ ਗੁਰੂ ਅਮਰਦਾਸ ਜੀ ਦੇ ਸਮੇਂ ਤੇ ਹੋਏ। ਭਾਈ ਲਾਲੋ ਜੀ ਵੈਦ ਨੇ, ਉਹ ਤੇਰੇ ਸਰੀਰ ਦਾ ਇਲਾਜ ਕਰਨਗੇ ਤੇ ਨਾਲ ਨਾਲ ਸਤ ਸੰਗਤ ਕਰੀ ਜਾਈਂ, ਤੇਰੇ ਮਨ ਦਾ ਵੀ ਇਲਾਜ ਹੋ ਜਾਏਗਾ। ਕਿੰਨੀ ਸ਼ਰਧਾ ਭਾਵਨਾ ਦੇ ਨਾਲ ਭਾਈ ਪ੍ਰੇਮੇ ਨੇ ਗੁਰੂ ਘਰ ਦੇ ਵਿੱਚ ਵਿਸ਼ਵਾਸ ਟਿਕਾਇਆ। ਕੋੜ੍ਹ ਦੀ ਬਿਮਾਰੀ ਦਵਾਈ ਨੇ ਖਤਮ ਕਰਤੀ ਤੇ ਮਨ ਦੀ ਬਿਮਾਰੀ ਗੁਰਬਾਣੀ ਨੇ ਖਤਮ ਕਰਤੀ। ਤੇ ਫਿਰ ਗੁਰੂ ਅਮਰਦਾਸ ਜੀ ਨੇ ਬਖਸ਼ਿਸ਼ ਕਿੱਡੀ ਵੱਡੀ ਕੀਤੀ। ਸਾਹਿਬ ਜੀ ਭਰੇ ਇਕੱਠ 'ਚ ਕਹਿੰਦੇ ਨੇ, ਭਾਈ ਕੋਈ ਗੁਰਮੁਖ ਪਿਆਰਾ ਆਪਣੀ ਧੀ ਦਾ ਰਿਸ਼ਤਾ ਕਰੋ, ਅਸੀਂ ਆਪਣਾ ਪੁੱਤਰ ਵਿਆਹੁਣਾ ਹੈ। ਭਾਈ ਪ੍ਰੇਮੇ ਨੂੰ ਵਿਆਹੁਣਾ ਹੈ। ਭਾਈ ਸ਼ੀਆਂ ਉੱਪਲ ਨੇ ਹਾਂ ਕਰ ਦਿੱਤੀ। ਘਰ ਵਾਲੀ ਜਾ ਕੇ ਇਹਨੂੰ ਪੁੱਛਦੀ ਹੈ, ਕਹਿੰਦੀ ਹਾਂ ਕਰ ਆਏ ਜੇ, ਇਹਦਾ ਪਿੰਡ ਗੋਤ ਕੌਣ ਆਏ? ਉਹਨੇ ਆ ਕੇ ਫਿਰ ਗੁਰੂ ਪਾਤਸ਼ਾਹ ਜੀ ਨੂੰ ਕਿਹਾ, ਪਾਤਸ਼ਾਹ ਮੇਰੀ ਤਾਂ ਕੋਈ ਭਾਵਨਾ ਨਹੀਂ ਮਾੜੀ, ਪਰ ਮੇਰੀ ਘਰ ਵਾਲੀ ਪੁੱਛਦੀ ਹੈ, ਔਰਤ ਹਮੇਸ਼ਾ ਪੁੱਛਦੀ ਹੈ ਵੀ ਇਹਦੀ ਜਾਤ ਪਾਤ ਕੀ ਹੈ। ਸਾਹਿਬ ਕਹਿੰਦੇ ਇਹ ਪ੍ਰੇਮਾ ਸਾਡਾ ਪੁੱਤਰ ਹੈ। ਕਿੱਡੀ ਵੱਡੀ ਬਖਸ਼ਿਸ਼, ਕਿੱਥੋਂ ਤੁਰਿਆ ਸੀ, ਗੁਰੂ ਨੇ ਬਖਸ਼ਿਸ਼ ਕਰਕੇ ਪੁੱਤਰ ਦਾ ਖਿਤਾਬ ਦੇ ਦਿੱਤਾ। ਤੇ ਫਿਰ ਭਾਈ ਸ਼ੀਆਂ ਜੀ ਦੀ ਲੜਕੀ ਨਾਲ ਵਿਆਹ ਹੋਇਆ, ਆਨੰਦ ਕਾਰਜ ਕਹਿ ਲਓ। ਤੇ ਉਹਨਾਂ ਦੋਵਾਂ ਜੀਆਂ ਨੂੰ ਮੱਥੋ ਮਰਾਰੀ ਦੇ ਨਾਂ ਤੇ ਨਾਲ ਸਾਰੀ ਜ਼ਿੰਦਗੀ ਪ੍ਰਚਾਰ ਦੀ ਡਿਊਟੀ ਕੀਤੀ ਤੇ ਆਪਣਾ ਜੀਵਨ ਗੁਰੂ ਲੇਖੇ ਲਾ ਗਏ। ਇਤਿਹਾਸ 'ਚ ਨਾਂ ਬਣ ਗਿਆ। ਕਿੱਥੇ ਕੋੜ੍ਹ ਦਾ ਬਿਮਾ ਮਰੀਜ਼, ਕਿੱਥੇ ਪ੍ਰਚਾਰਕ, ਹਿੱਟ ਪ੍ਰਚਾਰਕ, ਬਾਈ ਮੰਜੀਆਂ ਦਾ ਹਿੱਟ ਪ੍ਰਚਾਰਕ ਭਾਈ ਮੱਥੋ ਮਰਾਰੀ। ਇੰਨੀ ਬਖਸ਼ਿਸ਼ ਕਰਦਾ ਮੇਰਾ ਮਾਲਕ, ਇਹ ਅਵਗੁਣ ਨਹੀਂ ਚਿਤਾਰਦਾ। ਇਹ ਨਹੀਂ ਕਿਹਾ ਵੀ ਤੂੰ ਕਿਉਂ ਇੱਦਾਂ ਰੁਲ ਕੇ ਆਇਆ। ਪਾਤਸ਼ਾਹ ਕਹਿੰਦੇ ਆ ਗਿਆ ਤੇ ਆ ਜਾ। ਲੇਖੇ ਕਤੇ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰੇ ਉਤਾਰ। ਪਾਤਸ਼ਾਹ ਨੇ ਬਖਸ਼ਿਸ਼ ਕਰਤੀ, ਉਹਦੇ ਗੁਨਾਹ ਮਾਫ ਕਰਤੇ, ਆਪਣੇ ਸੀਨੇ ਨਾਲ ਲਾ ਲਿਆ। ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਮਾਲਕਾ ਤੂੰ ਆਪਣਾ ਬਿਰਦ ਪਛਾਣ, ਜਿਹੜਾ ਤੇਰਾ ਸੁਭਾਅ ਹੈ। ਹਾਥ ਦੇ ਰਾਖੇ ਆਪਣੇ ਕੋ, ਹਾਥ ਦੇ ਰਾਖੇ ਕਰ ਆਪਣੇ ਕੋ, ਸਦਾ ਸਦਾ ਰੰਗ ਮਾਣ। ਕਹਿੰਦੇ ਹੱਥ ਦੇ ਕੇ ਮਿਹਰ ਦਾ ਤੂੰ ਸਦਾ ਹੀ ਸਾਨੂੰ ਰੱਖਦਾ ਹੈ, ਸਾਡੇ ਤੇ ਕਿਰਪਾ ਕਰਦਾ ਹੈ, ਤੇ ਅਸੀਂ ਉਸ ਕਿਰਪਾ ਦੇ ਪਾਤਰ ਬਣ ਕੇ ਆਪਣੀ ਜ਼ਿੰਦਗੀ ਸਵਾਰ ਲੈਂਦੇ ਹਾਂ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਪਾਤਸ਼ਾਹ ਜੀ, ਅਸੀਂ ਤੇਰੇ ਹੱਥ ਦੇ ਨਾਲ, ਤੇਰੀ ਰਹਿਮਤ ਦੇ ਨਾਲ ਚੜ੍ਹਦੀ ਕਲਾ ਦਾ ਜ਼ਿੰਦਗੀ, ਚੜ੍ਹਦੀ ਕਲਾ ਦੇ ਗੁਣ ਧਾਰਨ ਕਰਕੇ ਆਪਣੀ ਜ਼ਿੰਦਗੀ ਨੂੰ ਸਵਾਰ ਰਹੇ ਹਾਂ। ਜੋ ਪਾਤਸ਼ਾਹ ਕਿਹਾ ਨਾ, ਕਬੀਰ ਕਾਮ ਪਰੇ ਹਰ ਸਿਮਰੀਏ, ਐਸਾ ਸਿਮਰੋ ਨਿਤ, ਅਮਰਾਪੁਰ ਵਾਸਾ ਕਰੋ ਗਿਓ ਬਹੋਰੇ ਬਿੱਤ। ਕਹਿੰਦੇ ਕੰਮ ਪਿਆ ਸਿਮਰਨ ਸ਼ੁਰੂ ਕਰਤਾ, ਫਿਰ ਭਾਵੇਂ ਸੁਖਮਨੀ ਸਾਹਿਬ ਹੋਵੇ, ਜਿੰਨੀਆਂ ਵੀ ਬਾਣੀਆਂ ਪੜ੍ਹੀਆਂ ਜਾਂਦੀਆਂ ਸ਼ੁਰੂ ਕਰਤੀਆਂ। ਪਰ ਜਿੱਦਣ ਉਹ ਕਾਰਜ ਸਿਰੇ ਚੜ੍ਹ ਗਿਆ, ਫਿਰ ਗੁਟਕਾ ਸਾਹਿਬ ਜੀ ਨੂੰ ਅਲਵਿਦਾ ਕਹਿਤਾ। ਸਾਹਿਬ ਕਹਿੰਦੇ ਰੋਜ਼ ਸਿਮਰਦੇ ਰਹੋ, ਜਿਹੜੇ ਤੁਹਾਡੇ ਗੁਣ ਗਵਾਚੇ ਆ ਨਾ ਉਹ ਵੀ ਵਾਪਸ ਆ ਜਾਣਗੇ, ਗਵਾਚੇ ਗੁਣ ਵੀ ਵਾਪਸ ਆ ਜਾਊਗੇ। ਜ਼ਿੰਦਗੀ 'ਚ ਆਨੰਦ ਜ਼ਰੂਰੀ ਹੈ, ਚੜ੍ਹਦੀ ਕਲਾ ਜ਼ਰੂਰੀ ਹੈ। ਤੇ ਮਾਲਕ ਜੀ ਕਹਿੰਦੇ ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਕਹਿੰਦੇ ਕਿੰਨੀ ਬਖਸ਼ਿਸ਼ ਕੀਤੀ, ਪਹਿਲਾਂ ਉਹਨੇ ਜਿੰਦ ਰੱਖੀ ਅੰਦਰ ਸਵਾਸ, ਫਿਰ ਤੇਰਾ ਸਰੀਰ ਬਣਾਇਆ ਮਾਂ ਦੇ ਗਰਭ ਦੇ ਵਿੱਚ। ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਮੂਰਤ ਸੂਰਤ ਕਰ ਅਪਾਰਾ। ਕਿੰਨਾ ਸੋਹਣਾ ਤੇਰਾ ਸਰੀਰ ਘੜਿਆ। ਜੀਉ ਪਾਏ ਪਿੰਡ ਜਿਨ ਸਾਜਿਆ, ਸਵਾਸ ਪਾਏ, ਜਿਹਨੂੰ ਆਤਮਾ ਵੀ ਕਹਿੰਦੇ ਆ ਸਵਾਸਾਂ ਨੂੰ, ਸਵਾਸ ਪਾਏ, ਫਿਰ ਸਰੀਰ ਬਣਾਇਆ ਤੇ ਕਿੰਨਾ ਸੋਹਣਾ ਸਾਜਿਆ। ਅੱਖਾਂ ਦੀ ਥਾਂ ਤੇ ਅੱਖਾਂ, ਨੱਕ ਦੀ ਨਾ ਥਾਂ ਤੇ ਨੱਕ, ਚਿਹਰਾ ਬੜਾ ਸੋਹਣਾ ਦਿੱਤਾ। ਵੱਖਰੀ ਗੱਲ ਹੈ, ਸਾਨੂੰ ਉਹਦਾ ਦਿੱਤਾ ਚਿਹਰਾ ਪਸੰਦ ਨਹੀਂ ਆ ਰਿਹਾ। ਅਸੀਂ ਫੇਰ ਪਾਰਲਰਾਂ 'ਤੇ ਜਾ ਜਾ ਕੇ ਉਸ ਚਿਹਰੇ ਨੂੰ ਹੋਰ ਸ਼ਿੰਗਾਰਨਾ ਚਾਹੁੰਦੇ ਹਾਂ, ਪਰ ਉਹ ਸ਼ਿੰਗਾਰਦੇ ਸ਼ਿੰਗਾਰਦੇ ਕਈ ਵਾਰ ਵਿਗੜ ਜਾਂਦਾ। ਸੋ ਕਿਰਪਾ ਕਰੇ ਮਾਲਕ। ਕਹਿੰਦੇ ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਤੈਨੂੰ ਪਹਿਨਣ ਵਾਸਤੇ ਕੱਪੜਾ ਪੋਸ਼ਾਕ, ਖਾਣ ਵਾਸਤੇ ਭੋਜਨ ਵੀ ਦਿੱਤਾ। ਮਿਹਨਤ ਤੂੰ ਕਰਨੀ ਹੈ, ਦਿੱਤਾ ਉਹਨੇ ਹੈ। ਫਸਲ ਉਹਨੇ ਦਿੱਤੀ ਹੈ, ਬੀਜ ਕੇ ਵੱਢਣੀ, ਆਟਾ ਬਣਾਉਣਾ, ਇਹ ਤੇਰੀ ਮਿਹਨਤ ਹੈ। ਜੇ ਸਾਰਾ ਕੁਝ ਹੋਣ ਦੇ ਬਾਵਜੂਦ ਭੁੱਖਾ ਮਰ ਜੇ, ਉਹ ਤੇਰੀ ਗਲਤੀ ਹੈ, ਪਰਮਾਤਮਾ ਦੀ ਨਹੀਂ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ, ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਕਹਿੰਦੇ ਆਪਣੇ ਦਾਸ ਦੀ ਆਪ ਪੈਜ ਰੱਖਦਾ ਹੈ, ਇੱਜ਼ਤ ਰੱਖਦਾ ਏ। ਤੇ ਨਾਨਕ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਸਦਾ ਕੁਰਬਾਨ ਜਾਂਦਾ ਜਿਹੜਾ ਸਾਡੀ ਇੱਜ਼ਤ ਰੱਖਦਾ ਹੈ। ਤੇ ਸਾਹਿਬ ਜੀ ਕਹਿੰਦੇ ਜੀਉ ਪਿੰਡ ਜਿਨ ਸੁਖ ਦੀਏ, ਤਾਹੇ ਨਾ ਜਾਣਤ ਤਤ। ਕਹਿੰਦੇ ਤੈਨੂੰ ਜਿੰਨੇ ਤੈਨੂੰ ਸਰੀਰ ਦਿੱਤਾ, ਸਵਾਸ ਦਿੱਤੇ, ਸੁੱਖ ਦਿੱਤੇ, ਉਹਨੂੰ ਤੂੰ ਜਾਣਦਾ ਹੀ ਨਹੀਂ। ਜੇ ਜਾਣਨ ਲੱਗ ਜੇ ਤੇ ਤੇਰਾ ਭਲਾ ਹੋ ਜੇ। ਸੋ ਗੁਰੂ ਪਾਤਸ਼ਾਹ ਕਿਰਪਾ ਰਹਿਮਤ ਕਰਨ। ਮੁੱਖ ਵਾਕ ਦੀ ਵਿਚਾਰ ਦੇ ਨਾਲ ਜਿੰਨੀ ਵੀ ਸੰਗਤ ਸਾਂਝ ਪਾ ਰਹੀ ਹੈ, ਸਾਰੀ ਸੰਗਤ ਦਾ ਧੰਨਵਾਦ ਹੈ ਤੇ ਬੇਨਤੀ ਹੈ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਜਿਹਦੇ ਨਾਲ ਹੋਰ ਵਿਚਾਰਾਂ ਆਪ ਸੰਗਤਾਂ ਤੱਕ ਪਹੁੰਚਦੀਆਂ ਰਹਿਣ। ਤੇ ਜਿੰਨੀ ਵੀ ਸੰਗਤ ਸੁਣਦੀ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਸੋ ਮਾਲਕ ਜੀ ਕਿਰਪਾ ਕਰਨ, ਰਲ ਮਿਲ ਕੇ ਗੁਰੂ ਨਾਨਕ ਦੇ ਘਰ ਦੀਆਂ ਬਾਤਾਂ ਸਾਂਝੀਆਂ ਕਰਕੇ ਕਿਸੇ ਦੇ ਹਿਰਦੇ ਵਿੱਚ ਇਸ ਗੱਲ ਬਹਿ ਜਾਵੇ, ਉਹ ਨਸ਼ਿਆਂ ਤੋਂ, ਪਤਿਤ ਪੁਣੇ ਤੋਂ, ਵਿਕਾਰਾਂ ਤੋਂ ਬਚ ਕੇ ਆਪਣੀ ਜ਼ਿੰਦਗੀ ਨੂੰ ਸਵਾਰ ਲਵੇ।
ਤੇ ਸਾਡੀ ਕੀਤੀ ਵਿਚਾਰ ਸਫਲੀ ਹੋ ਜਾਏਗੀ, ਤੇ ਵਿਚਾਰ ਤੇ ਜਿੱਦਣ ਆਪ ਪਹਿਰਾ ਦੇਣ ਲੱਗ ਪਏ, ਸਾਡੀ ਜ਼ਿੰਦਗੀ ਸਫਲੀ ਹੋ ਜਾਏਗੀ। ਸੋ ਆਪ ਸੰਗਤਾਂ ਦਾ ਵੀ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਵਿਚਾਰਾਂ ਚੰਗੀਆਂ ਲੱਗਣ ਜਾਂ ਕੋਈ ਵਿੱਚ ਆਪ ਜੀ ਨੂੰ ਮਿਸਟੇਕ ਲੱਗੇ ਤੇ ਜ਼ਰੂਰ ਪਿਆਰ ਦੇ ਨਾਲ ਕਮੈਂਟ ਦੇ ਵਿੱਚ ਦੱਸਣ ਦੀ ਕਿਰਪਾਲਤਾ ਕਰਨੀ।